ਜੈ ਸੁਖਵੀਰ ਸਿੰਘ ਬਾਦਲ ਹੋਣ ਇਹ ਸਾਰੇ ਉਹ ਪੋਲੀਟੀਸ਼ੀਅਨ ਨੇ ਜਿਨ੍ਹਾਂ ਨੇ ਪਿਛਲੇ ਲਗਭਗ 25-30 ਸਾਲ ਪੰਜਾਬ ਦੇ ਅੰਦਰ ਆਪਣੀਆਂ ਰਾਜਨੀਤਿਕ ਸੇਵਾਵਾਂ ਨਿਭਾਈਆਂ ਆਪਣੀਆਂ ਪੋਲੀਟੀਕਲ ਸੇਵਾਵਾਂ ਨਿਭਾਈਆਂ ਜੇ ਮੈਂ 2002 ਤੋਂ ਲੈ ਕੇ ਗੱਲ ਕਰਾਂ ਪਿਛਲੇ 25 ਸਾਲ ਦੀ ਗੱਲ ਕਰ ਲਈਏ 2002 ਤੋਂ ਲੈ ਕੇ 2007 ਤੱਕ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ کیپٹن امرندر سنگھ پنجاب مخمتری دو ہزار ست تو لے کے ستارہ سال تک لگاتار دس سال اکالی دل بی سنگھ بادل جی پرکاس سنگھ بادل جی پنجاب جیبری دو ہزار ستارہ تو لے کے بائی تک پھر کپٹن امردر متری بچکار دی تھوڑے دن ایک نمہ وکتی چنی صاحب آئے ਪੰਜਾਬ ਦੇ 2002 ਤੋਂ ਲੈ ਕੇ ਮੈਂ ਸਮਝਦਾ 2022 ਤੱਕ ਦਾ ਇੱਕ ਪੋਲੀਟਿਕਲ ਰਿਕਾਰਡ ਆ 20 ਸਾਲ ਦਾ ਜਿਹਦੇ ਅੰਦਰ ਦੋ ਪਰਿਵਾਰਾਂ ਨੇ ਰਾਜ ਕੀਤਾ ਇੱਕ ਪਰਿਵਾਰ ਦੀ ਗਵਾਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਕਰ ਰਹੇ ਸੀ ਔਰ ਦੂਸਰੇ ਪਰਿਵਾਰ ਦੀ ਗਵਾਈ ਕੈਪਟਨ ਅਮਿੰਦਰ ਸਿੰਘ ਕਰ ਰਹੇ ਸੀ ਔਰ ਜਦੋਂ ਕੈਪਟਨ ਸਾਹਿਬ ਨੂੰ ਬਤਾਰ ਮੁੱਖ ਮੰਤਰੀ ਹਟਾਇਆ ਗਿਆ ਤਾਂ ਕੈਪਟਨ ਸਾਹਿਬ ਨੇ ਭਾਰਤ ਜਨਤਾ ਪਾਰਟੀ ਜੁਆਇਨ ਕਰ ਲਈ ਤੁਹਾਡੇ ਸਾਰਿਆਂ ਨੇ ਯਾਦ ਹੋਊਗਾ ਜਦੋਂ ਵਿਧਾਨ ਸਭਾ ਚ 2017 ਤੋਂ ਲੈ ਕੇ 22 ਤੱਕ ਤੁਸੀਂ ਮੈਨੂੰ ਵੀ ਕਵਰ ਕੀਤਾ ਆਮ ਆਦਮੀ ਪਾਰਟੀ ਨੂੰ ਵੀ ਕਵਰ ਕੀਤਾ ਪੰਜਾਬ ਦੇ ਲੋਕਾਂ ਨੇ ਵੀ ਦੇਖਿਆ ਔਰ ਉਸ ਸਮੇਂ ਅਸੀਂ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਕੈਪਟਨ ਸਾਹਿਬ ਕਾਂਗਰਸ ਪਾਰਟੀ ਦੇ ਅੰਦਰ ਜੋ ਕੰਮ ਕਰਦੇ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਦੇ ਸਵਾਵਾ ਨਹੀਂ ਨਿਵਾ ਰਹੇ ਉਹ ਕਾਂਗਰਸ ਪਾਰਟੀ ਦੇ ਸਵਾਵਾ ਨਹੀਂ ਜਿਆਦਾ ਨਿਵਾ ਰਹੇ ਸੌਰੀ ਬੀਜੇਪੀ ਦੇ ਸਵਾਵਾ ਜਿਆਦਾ ਨਿਵਾ ਰਹੇ ਨੇ ਬੀਜੇਪੀ ਲਈ ਜਿਆਦਾ ਕੰਮ ਕਰ ਰਹੇ ਨੇ ਇਹ ਕਿਉਂਕਿ ਕਈ ਉਹਨਾਂ ਦੇ ਵਿਦੇਸ਼ੀ ਮਿੱਤਰ ਜਿਹੜੇ ਲਗੇ ਉਹ ਪੰਜਾਬ 'ਚ ਇਸੇ ਕਰਕੇ ਸਟੇ ਕਰ ਸਕਦੇ ਸੀ ਜੇਕਰ ਉਹ ਬਤਾਰ ਬੀਜੇਪੀ ਦੇ ਏਜੰਟ ਵਜੋਂ ਕੰਮ ਕਰਦੇ ਜੇਕਰ ਉਹ ਬੀਜੇਪੀ ਦੇ ਨਾਲ ਲਾਤਾ ਜੋੜ ਕੇ ਕਮ ਕਰਦੇ ਤਾਂ ਹੀ ਉਹਨਾਂ ਦੇ ਵਿਦੇਸ਼ੀ ਮਿੱਤਰ ਜਿਹੜੇ ਸੀ ਉਹ ਪੰਜਾਬ 'ਚ ਸਟੇ ਕਰ ਸਕਦੇ ਸੀ ਅਦਰਵਾਈਜ਼ ਜਿਹੜੀਆਂ ਸੈਂਟਰਲ ਏਜੰਸੀਆਂ ਨੇ ਜੀਆਂ ਜਾਂ ਗਵਰਨਮੈਂਟ ਆ ਜਾਂ ਹੋਮ ਮਿਨਿਸਟਰੀ ਜਾਂ ਗਵਰਨਮੈਂਟ ਦੀ ਉਹਨਾਂ ਨੂੰ 允许 ਨਹੀਂ ਕਰਦੀ ਸੀ ਕਿ ਪੰਜਾਬ ਦੇ ਇੱਕ ਦੁਸ਼ਮਣ ਦੇਸ਼ ਦੇ ਜਿਹੜੇ ਵਸਨੀਕ ਹੋਣ ਉੱਥੇ ਦੇ ਰੈਜ਼ੀਡੈਂਟ ਹੋਣ ਉਹ ਪੰਜਾਬ 'ਚ ਰਹਿਣ ਔਰ ਸ਼ਰਿਆਮ ਸਰਕਾਰ ਚਲਾਉਣ ਇਹ ਬੈਸਮਝਦਾ ਸਾਡੀ ਜਿਹੜੀ ਆ ਸਾਡਾ ਸੰਵਿਧਾਨ 允许 ਨਹੀਂ ਕਰਦਾ ਸੀ ਪਰ ਲੇਕਰ ਭਾਰਤੀ ਜਨਤਾ ਪਾਰਟੀ ਨੇ ਉਹ ਭਾਰਤ ਜਨਤਾ ਪਾਰਟੀ ਦੇ ਇਸ਼ਾਰਿਆਂ ਦੇ ਤੇ ਇਹ ਸਾਰਾ ਕੰਮ ਹੋ ਗਿਆ ਮੈਂ ਦੇਖ ਰਿਹਾ ਸੀ ਕੱਲ ਕੈਪਟਨ ਸਾਹਿਬ ਬਿਆਨ ਦੇ ਰਹੇ ਨੇ ਕਿ ਭਾਰਤ ਜਨਤਾ ਪਾਰਟੀ ਤੇ ਕਾਲੀ ਦਲ ਨੂੰ ਇਕੱਠੇ ਹੋ ਜਾਣਾ ਚਾਹੀਦਾ ਕਿਉਂਕਿ ਕੈਪਟਨ ਸਾਹਿਬ ਦਾ ਇਤਿਹਾਸ ਆ ਉਹ ਕਦੇ ਕਾਲੀ ਦਲ ਚ ਕਦੇ ਕਾਂਗਰਸ ਹੁਣ ਤਾਂ ਬੀਜੇਪੀ ਚ ਪਹਿਲਾਂ ਆਪਣਾ ਵੀ ਦਰ ਬਣਾ ਲਿਆ ਸੀ ਦਲ ਬਦਲਣ ਦੇ ਬਾਹਰ ਨੇ ਕੈਪਟਨ ਅਮਰਿੰਦਰ ਸਿੰਘ ਦਲ ਬਦਲਣ ਦੇ ਬਾਅਦ ਨੇ ਉਹਨਾਂ ਨੇ ਆਪਣੀ ਪਾਰਟੀ ਵੀ ਬਣਾਈ ਉਹ ਅਕਾਲੀ ਦਲ ਦੇ ਮੈਂਬਰ ਵੀ ਰਹੇ ਮੈਂਬਰ ਪਾਰਲੀਮੈਂਟ ਵੀ ਰਹੇ ਕਾਂਗਰਸ ਪਾਰਟੀ ਦੇ ਵੀ ਰਹੇ ਬਤੌਰ ਮੁੱਖ ਮੰਤਰੀ ਵੀ ਰਹੇ ਉਹਨਾਂ ਨੇ ਫਿਰ ਥੋੜਾ ਸਮਾਂ ਵਿੱਚ ਦੀ ਉਹਦਾ ਨਾਂ ਹੀ ਭੁੱਲ ਗਿਆ ਆਪਾਂ ਸਾਰੇ ਇੱਕ ਪਾਰਟੀ ਬਣਾਈ ਸੀ ਪਤਾ ਨਹੀਂ ਜਗਜਾਹਰ ਪਾਰਟੀ ਪਤਾ ਨਹੀਂ ਕੀ ਜਗ ਪਾਰਟੀ ਇਦਾਂ ਦੀ ਕੋਈ ਪਾਰਟੀ ਨਾਲ ਬਣਾਈ ਸੀ ਸ਼ਾਇਦ ਬੋਰਡ ਲੱਗਿਆ ਹੋਇਆ ਅਜੀਬ ਕਿਤੇ ਥੋੜੇ ਦਿਨ ਲਈ ਬਣੀ ਸੀ ਸ਼ਾਇਦ ਤੁਹਾਡੇ ਯਾਦ ਹੋਊਗਾ ਤੁਸੀਂ ਇਨ ਬਿਟਵੀਨ ਆਪਣੇ ਮੈਮਰੀ ਦੇ ਜਿਹੜੀ ਮੈਮਰੀ ਨੂੰ ਜਿਹੜਾ ਰਿਕਵਰ ਕਰ ਲਓਗੇ ਜਦੋਂ ਤੱਕ ਆਪਣੀ ਪੀਸੀ ਚੱਲਦੀ ਹੈ ਸੋ ਕਹਿਣ ਦਾ ਪਾਬਾ ਉਸ ਤੋਂ ਬਾਅਦ বিজেਪ ਚਲੇ ਗਏ ਕੈਪਟਨ ਸਾਹਿਬ ਦਲ ਬਦਲ ਤੇ ਬਾਹਰ ਦੇ ਔਰ ਦੂਸਰੇ ਪਾਸੇ ਕਿਵੇਂ ਦੋ ਪਰਿਵਾਰ ਰੱਖ ਕੇ ਪੰਜਾਬ ਦੇ ਇਹਨਾਂ ਨੇ ਆਰਥਿਕ ਸੌਮਿਆਂ ਨੂੰ ਲੁੱਟਿਆ ਕਿਵੇਂ ਪੰਜਾਬ ਨੂੰ ਰਾਜਨੀਤਿਕ ਤੌਰ ਤੇ ਕਬਜ਼ਾ ਕਰਕੇ ਰੱਖਿਆ ਔਰ ਆਰਥਿਕ ਤੌਰ ਤੇ ਲੁੱਟਿਆ ਔਰ ਸਾਡੀ ਧਾਰਮਿਕ ਆਜ਼ਾਦੀ ਦੇ ਉੱਤੇ ਹਮਲਾ ਬੋਲਿਆ ਪੰਜਾਬ ਦੀ ਧਾਰਨੇ ਗਜਾਦੀ ਤੇ ਅਮਰਦੀ ਨਾਲ ਗੱਲਬਾਤ ਕਰੂੰਗਾ ਪਹਿਲਾ ਤੁਹਾਡੇ ਯਾਦ ਹੋਊਗਾ 2002 ਤੋਂ ਲੈ ਕੇ 2007 ਤੱਕ ਪ੍ਰਕਾਸ਼ ਸਿੰਘ ਬਾਦਲ ਜੀ ਉੱਪਰ ਕੇਸ ਦਰਜ ਕਾਦੇ ਆਮਦਨ ਤੋਂ ਬਾਦ ਸਰੋਤ ਸਰੋਤਾਂ ਤੋਂ ਬਾਦ ਆਮਦਨ ਸਰੋਤਾਂ ਤੋਂ ਬਾਦ ਆਮਦਨ ਕਿੱਥੋਂ ਪੈਸੇ ਆਏ ਉਹਦੇ ਕੇਸ ਕਿਹਦੇ ਤੇ ਬਣਦੇ ਪ੍ਰਕਾਸ਼ ਦੇ ਬਾਦਲ ਦੇ ਉੱਤੇ ਸੁਖਵੀਰ ਸਿੰਘ ਬਾਦਲ ਦੇ ਉੱਤੇ ਬੀਬਾ ਹਰਸ਼ਵਰਧਿਕੌਰ ਬਾਦਲ ਦੇ ਉੱਤੇ ਸਰਦਾਰ ਵੀ ਸੁਰਿੰਦਰ ਕੌਰ ਬਾਦਲ ਦੇ ਉੱਤੇ ਪੂਰੇ ਬਾਦਲ ਪਰਿਵਾਰ ਦੇ ਉੱਤੇ ਜਿਵੇਂ ਗਲਤ ਨਾਹਾ ਮਾ ਤਾਂ ਲਗਭਗ 4000 ਕਰੋੜ ਰੁਪਏ ਤੋਂ ਉੱਪਰ ਆਮਦਨ ਦੇ ਵੱਧ ਹੋਣ ਦੇ ਸਰੋਤਾਂ ਦੇ ਵੱਧ ਹੋਣ ਦੇ ਜਿਹੜੇ ਕੇਸ ਨੇਗੇ ਉਹ ਬੜਾਏਗੇ ਕੈਪਟਨ ਸਾਹਿਬ ਨੇ ਜਾਂਚ ਨੂੰ ਕੈਪਟਨ ਸਾਹਿਬ ਨੇ ਆਪਣੀ ਸਰਕਾਰ ਦੁਨੋਂ ਉਸ ਇਨਵੈਸਟੀਗੇਸ਼ਨ ਨੂੰ ਕਿਸ ਤਰ੍ਹਾਂ ਡਿਲੇ ਕੀਤਾ ਇਹ ਪੰਜਾਬ ਜਾਣਦਾਗਾ ਇਨਵੈਸਟੀਗੇਸ਼ਨ ਡਿਲੇ ਹੁੰਦੀ ਰਹੀ ਚਾਰ ਸੀ ਟਾਈਮ ਤੇ ਪੇਸ਼ ਨਹੀਂ ਹੋਈ 2007 ਦੇ ਵਿੱਚ ਪੰਜਾਬ ਦੇ 87 ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਬੀਜੇਪੀ ਨੂੰ ਸੌਂਪਤੀ ਪੰਜਾਬ ਦਾ ਪਹਿਲਾ ਕੇਸ ਆ ਪੰਜਾਬ ਦੀ ਸਿਆਸਤ ਦਾ ਪਹਿਲਾ ਕੇਸ ਆ ਜਿਹਦੇ ਅੰਦਰ ਇਨਵੈਸਟੀਗੇਸ਼ਨ ਆਫੀਸਰ ਵੀ ਹਸਟਾਈਲ ਹੋਇਆ ਜਿਹਦੇ ਅੰਦਰ ਸਾਰੇ ਗਵਾਹ तमाम ਗਵਾਹ ਜਿੰਨੇ ਗਵਾਹ ਰਖੇ ਤੇ ਸਾਰੀਆਂ ਰਿਕਵਰੀਆਂ ਆਲ ਦੀ ਰਿਕਵਰੀਜ਼ ਸਾਰੀਆਂ ਕੋਰਟ ਦੇ ਅੰਦਰ ਪੇਸ਼ ਕਰਨ ਤੋਂ ਪਹਿਲਾਂ ਇਹ ਕਿਹਾ ਗਿਆ ਕਿ ਸਾਰੀਆਂ ਝੂਠੀਆਂ ਨੇ ਸਰਕਾਰ ਨੇ ਕੇਸ ਬਣਾਇਆ ਜੋ ਤੱਕ ਅਦਾਲਤਸ ਪਹੁੰਚਿਆ ਕਿਉਂਕਿ ਡਿਲੇ ਕੀਤੀ ਗਈ ਜਾਣਬੁੱਝ ਕੇ ਬਾਦਲ ਪਰਵਾਰ ਨੂੰ ਬਚਾਉਣ ਦਾ ਲਈ ਕੈਪਟਨ ਸਾਹਿਬ ਨੇ ਡਿਲੇ ਕਰਕੇ ਉਸ ਕੇਸ ਦੇ ਵਿੱਚ ਕੀ ਹੋਇਆ ਆਲਟੀਮੇਟਲੀ 2007 ਤੋਂ ਬਾਅਦ ਕੋਰਟ ਨੂੰ ਮਜਬੂਰਨ ਅਦਾਲਤ ਨੂੰ ਮਜਬੂਰਨ ਮੈਂ ਮਜਬੂਰਨ ਸ਼ਬਦ ਇਸ ਤਰੀ ਬਰਤ ਰਿਹਾ ਕਿਉਂਕਿ ਜਦੋਂ ਕੋਈ ਸਬੂਤ ਹੀ ਪੇਸ਼ ਨਹੀਂ ਕੀਤਾ ਜਾਊਗਾ ਤਾਂ ਅਦਾਲਤ ਕੋਲੇ ਕੋਈ ਹੋਰ ਰਸਤਾ ਨਹੀਂ ਜਾਂਦਾ ਤਾਂ ਉਹਨਾਂ ਸਾਰੇ ਪਰਿਵਾਰ ਦੀ ਕਿਟਲ ਹੋਈ ਉਹ ਸਾਰਾ ਪਰਿਵਾਰ ਜਿਹੜਾ ਵਾਜਿਤ ਬਰੀ ਹੋਇਆ ਇਹਨਾਂ ਦੇ ਜਸ਼ਨ ਮਨਾਏ ਗਏ ਕਿ ਜੀ ਬਾਦਲ ਪਰਿਵਾਰ ਬਰੀ ਹੋ ਗਿਆ ਝੂਠੇ ਅਲੀਗੇਸ਼ਨ ਸੀ ਉਹਨਾਂ 10 ਸਾਲਾਂ 'ਚ 2007 ਤੋਂ ਲੈ ਕੇ 17 ਤੱਕ ਸੱਤਾ ਦਾ ਨਸ਼ਾ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਸ਼ਰੋਮਣੀ ਅਕਾਲੀ ਦਲ ਬਾਦਲ ਦੇ ਉੱਤੇ ਐਨਾ ਚੜ ਗਿਆ ਕਿ ਉਹਨਾਂ ਸਮਿਆਂ ਦੌਰਾਨ ਦੂਰੇ 15 16 'ਚ ਸਾਡੇ ਧਾਰਮਿਕ ਗ੍ਰੰਥਾਂ ਦੀ ਵਿਅਦਬੀ ਸ਼ੁਰੂ ਹੋ ਗਈ ਕਿਉਂਕਿ 2015 'ਚ ਬੀਟੀ ਕਾਟਨ ਜਿਹਦੇ ਉੱਤੇ ਪਿੰਕ ਮੱਖੀ ਦਾ ਹਮਲਾ ਹੋਇਆ ਸੀ ਵਾਈਟ ਮੱਖੀ ਦਾ ਆਮਲਾ ਹੋਇਆ ਸੀ ਨਰਮੇ ਦੀ ਫਸਲ ਤਬਾਹ ਹੋਈ ਸੀ ਪੰਜਾਬ ਦਾ ਸਾਰਾ ਕਿਸਾਨ ਧਰਨਿਆਂ ਤੇ ਸੀ ਉਹ ਸਾਰੇ ਧਰਨਿਆਂ ਦੇ ਕਿਸਾਨ ਦਾ ਧਿਆਨ ਹਟਾਉਣ ਦੇ ਲਈ ਇੱਕ ਨਵੀਂ ਚਾਲ ਚੱਲੀ ਗਈ ਔਰ ਉਸ ਸਮੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਬਰਗਾੜੀ ਦੇ ਵਿੱਚ ਬਾਈਬਲ ਦੇ ਵਿੱਚ ਬਾਈਬਲ ਕਲਾਂ ਦੇ ਵਿੱਚ ਇਹ ਸਾਰਿਆਂ ਨੂੰ ਪਤਾ پنجاب پتا کی کی ہویا اور جدو ستارہ ہوئی آم آدمی پارٹی پہلی الیکشن لڑ رہی سی اتہسن آدمی پارٹی اپوزیشن چی پر لیکن کانگرس پارٹی ستا چیون کیپٹن صاحب نے گھٹکا صاحب متعلق لا کے سو خاطی کہ میں نشے بھی ختم کروں گا اور جنہوں نے گروہ گرند صاحب بھی کی تیا انہوں نے اپنے راج سزاو بھی دعا پانچ سال جسٹس رنجیت سنگھ کمیشن جسٹس جورا سنگھ کمیشن بڑے بڑے تمام کمیشن بٹھا دیتے گئے رپورٹ آ گیا ودان سب ڈسکشن ہو گیا لمبے لمبے سیشن چلے گئے میرے یاد آ جسٹس رنجیت سنگھ کی رپورٹ پیش ہوں اور سیشن چل رہا گا اور کیپٹن صاحب دی بڑی تھمپنگ ہو رہی ہے کہ بہت اچھا کیتا بڑی اچھی رپورٹ آئی ہے ہر دو بڑی جلدی سلاخا دن پیچھے جان گے اور نیکس دے پنچایت دی الیکشن ڈکلئر کرتی کھٹ کے رپیٹ کر رہا پانچ سال بیت گئے کانگرس پارٹی نے دیکھا کہ ساڑھے چار سال لئے کوئی سجاوا نہیں ہوئی چلان تک پیش نہیں ہویا کوئی ویکتی گرفتاری تک نہیں ہوئی انسٹیگیشن کی پروگرس نہیں ہوئی بلکہ انویسٹیگیشن آفیسر ਕੰਟੀਨਿਊ ਦੋ ਤਿੰਨ ਇਨਵੈਸਟੀਗੇਸ਼ਨ ਅਫੀਸਰ ਬਦਲਦੇ ਗਏ ਉਹਨਾਂ ਨੂੰ ਬਾ ਜਿਹੜਾ ਮਜਬੂਰਨ ਕਾਂਗਰਸ ਪਾਰਟੀ ਨੇ ਹਟਾਇਆ ਤੇ ਹਟਾਉਣ ਤੋਂ ਬਾਅਦ ਚੰਨੀ ਸਾਹਿਬ ਨੂੰ ਥੋੜੇ ਸਮੇਂ ਦਾ ਮੁੱਖ ਮੰਤਰੀ ਬਣਾਇਆ ਕਿਉਂਕਿ लाचार ਵਿਅਕਤੀ ਕਰ ਨਹੀਂ ਸਕਦਾ ਕੁਝ ਜਿਹਦੇ ਕੋਲ ਕੋਈ ਪਾਵਰ ਨਹੀਂ ਹੋਵੇ ਉਹ ਵਿਅਕਤੀ ਕੁਝ ਨਹੀਂ ਕਰਦਾ ਇੱਕ ਪਾਵਰਲੈਸ ਮੁੱਖ ਮੰਤਰੀ ਕਾਂਗਰਸ ਪਾਰਟੀ ਦੇ ਪੰਜਾਬਸ ਬਣਾਇਆ ਜਿਹਦੇ ਕੋਲ ਆਪਣੀ ਕੋਈ ਪਾਵਰ ਨਹੀਂ ਸੀ ਔਰ ਉਸੇ ਸਮੇਂ ਦੌਰਾਨ ਜੋ 2007 ਤੋਂ ਬਾਅਦ ਸਿਟੀ ਸੈਂਟਰ ਘਟਾਲੇ ਵਾਲਾ ਮਾਮਲਾ ਤੁਹਾਡੇ ਯਾਦ ਹੋਊਗਾ ਉਹਦੀ ਵੀ ਕੈਂਸਲੇਸ਼ਨ ਰਿਪੋਰਟ ਮੂਵ ਹੁੰਦੀ ਆ ਉਹ ਵੀ ਕੈਂਸਲੇਸ਼ਨ ਰਿਪੋਰਟ ਜਿਹੜੀ ਆ ਅਕਸੈਪਟ ਹੁੰਦੀ ਆ ਇਹ ਸਾਰਾ ਕੁਝ ਪਿਛਲੇ ਜਮਾ 2002 ਤੋਂ ਲੈ ਕੇ 2022 ਤੱਕ ਦਾ ਵਿਸ਼ਲੇਸ਼ਣ ਕਰਾਂ ਤਾਂ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਕਿਸ ਤਰ੍ਹਾਂ ਬਾਦਲ ਪਰਿਵਾਰ ਨੇ ਰੇਤ ਦਾ mafia, ਟ੍ਰਾਂਸਪੋਰਟ ਦਾ mafia ਸ਼ਰਾਬ ਦਾ ਮਾਫੀਆ ਲੈਂਡ ਮਾਫੀਆ ਪਹਿਲੀ ਵਾਰ ਇਹਦਾ 20 ਸਾਲਾਂ ਦੇ ਅੰਦਰ ਮਾਫੀਆ ਸ਼ਬਦਾ ਉਪਯੋਗ ਹੋਣਾ ਸ਼ੁਰੂ ਹੋਇਆ ਕਿ ਪੰਜਾਬ ਦੇ ਅੰਦਰ ਇੱਕ ਨਵੇਂ ਕਿਸਮ ਦਾ ਮਾਫੀਆ ਆਏਗਾ ਭਰਾਵੋ ਇਹ ਪਰਿਵਾਰਾਂ ਦੀ ਦੋਸਤੀ ਜਿਹੜੀ ਆ ਜਗਜਾਹਰ ਹੋਈ ਆ ਔਰ ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਜਿਹੜੇ ਖਾਲਸਾਣ ਦੀ ਵੀ ਗੱਲ ਕਰਦੇ ਨੇਗੇ ਜਿਹੜੇ ਕਹਿੰਦੇ ਪੰਜਾਬ ਖਾਲਸਾਣ ਬਣਨਾ ਚਾਹੀਦਾ ਉਹਨਾਂ ਨੇ ਵੀ ਕੀ ਕਿਹਾ ਇਹ ਕਾਲੀ ਗੱਲ ਨੂੰ ਪੰਥਕ ਤਰ੍ਹਾਂ ਇਕੱਠਿਆਂ ਹੋ ਜਾਣਾ ਚਾਹੀਦਾ ਸਾਰੇ ਪੰਥਕ ਲੋਕ ਇਕੱਠੇ ਹੋ ਜਾਣ ਉਧਰੋਂ ਕੈਪਟਨ ਸਾਹਿਬ ਕਹਿ ਰਹੇ ਨੇ ਕਿ ਬੀਜੇਪੀ ਤੇ ਕਾਲੀ ਗੱਲ ਦਾ ਸਮਝੌਤਾ ਹੋ ਜੇ ਇਹ ਸ਼ੋਅ ਕਰਦਾ ਕਿ ਪਾਵਰ ਹੱਥ ਹੁਣਾ ਚਾਹੁੰਦੇ ਨੇ ਕਿ ਪੰਜਾਬ ਦੇ ਲੋਕਾਂ ਨੂੰ ਚੰਤ ਪਰਿਵਾਰ ਚੰਦੋ ਲਟੇਰੇ ਪਰਿਵਾਰ ਚੰਦੋ ਰਜਵਾਣਾ ਸ਼ਾਹੀ ਦੇ ਪਰਿਵਾਰ ਜਿਨ੍ਹਾਂ ਨੇ ਪੰਜਾਬ ਨੂੰ ਦਲਦਲ ਟੱਕਿਆ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਪੰਜਾਬ ਦੇ ਅੰਦਰ ਨਸ਼ੇ ਲੈ ਕੇ ਆਂਦੇ ਪੰਜਾਬ ਦੇ ਅੰਦਰ ਮਾਫੀਆ ਰਾਜ ਦੀ ਸਥਾਪਨਾ ਕੀਤੀ ਜਦੋਂ ਉਸ ਮਾਫੀਆ ਰਾਜ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਆ ਜਦੋਂ ਉਸ ਗੈਂਗਸਟਰ ਬਾਦ ਨੂੰ ਖਤਮ ਕਰ ਰਹੇ ਆ ਜਦੋਂ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਜਦੋਂ ਅੱਜ ਪੰਜਾਬ ਦੇ ਨੌਕਰੀਆਂ ਦੀ ਸ਼ੁਰੂਆਤ ਹੋਈ ਆ ਤਾਂ ਉਸ ਸਮੇਂ ਸਾਰੇ ਇੱਕੋ ਜਗ੍ਹਾ ਤੇ ਇਕੱਠਾ ਹੋਣਾ ਚਾਹੁੰਦੇ ਨੇ ਕਿ ਜਿਹੜੀ ਇਹ ਅੰਦਰੂਨੀ ਵੈਸੇ ਤਾਂ ਸਾਰੇ ਜਾਣਦੇ ਇਹਦਾ ਮਤਲਬ ਕੀ ਆ ਸਾਰੇ ਚੋਰ ਜਿਹੜੇ ਨੇਗੇ ਉਹ ਇਕੱਠਾ ਹੋਣਾ ਚਾਹੁੰਦੇ ਨੇਗੇ ਔਰ ਪੰਜਾਬ ਦੀ ਰਾਜਨੀਤੀ ਤੇ ਦੁਬਾਰਾ ਕਬਜ਼ਾ ਕਰਨਾ ਚਾਹੁੰਦੇ ਨੇ ਖੁਣਾ ਚਾਹੁੰਦੇ ਨੇ ਕਿ ਔਰ ਪੰਜਾਬ ਦੀ ਰਾਜਨੀਤੀ ਤੇ ਦੁਬਾਰਾ ਕਬਜ਼ਾ ਕਰਨਾ ਚਾਹੁੰਦੇ ਨੇ ਕਿ ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਲੋਕਾਂ ਦੀ ਚੁਣੀ ਹੋ ਸਰਕਾਰ ਆ ਜਿਹਦੇ ਪੰਜਾਬ ਦੇ ਲੋਕਾਂ ਤੇ 3 ਕਰੋੜ ਲੋਕਰ ਛਟਕਾਰਾ ਪਾਇਆ ਪੰਜਾਬ ਦੇ ਉਸ ਟਰਾਂਸਪੋਰਟ ਮਾਫੀਏ ਤੋਂ ਪੰਜਾਬ ਦੇ ਉਸ ਲੈਂਡ ਮਾਫੀਏ ਤੋਂ ਪੰਜਾਬ ਦੇ ਉਸ ਸ਼ਰਾਬ ਮਾਫੀਏ ਤੋਂ ਪੰਜਾਬ ਦੇ ਉਸ ਸ੍ਰੇਸ਼ਟ ਮਾਫੀਏ ਤੋਂ ਪੰਜਾਬ ਕੀ ਸ਼ੁਰੂ ਹੋਇਆ ਕਿ ਪੰਜਾਬ ਦੇ ਨੌਜਵਾਨ ਨੂੰ 56000 ਨੌਕਰੀਆਂ ਮਿਲ ਗਈਆਂ ਜਿਹੜੇ ਪੀਪੀਏ ਦੇ ਐਗਰੀਮੈਂਟ ਜਿਹੜੇ ਮਹਿੰਗੇ ਮਹਿੰਗੇ ਐਗਰੀਮੈਂਟ ਅਕਾੜੀਦਰ ਲੈ ਬਾਜ਼ਰ ਲੈ ਕੀਤੇ ਸੀ ਪ੍ਰਾਈਵੇਟ ਕੰਪਨੀਆਂ ਦੇ ਨਾਲ ਉਹ ਅਸੀਂ ਕੰਪਨੀਆਂ ਖਰੀਦ ਲੈ ਸ਼ੁਰੂ ਕੀਤੀਆਂ ਲੱਗੀਆਂ ਇੱਕ ਕੰਪਨੀ ਖਰੀਦ ਕੇ ਬਿਜਲੀ ਬੋਰਡ ਦੇ ਨਾਂ ਕੀਤੀ ਆ ਪੰਜਾਬ ਦੇ ਲੋਕਾਂ ਦੇ ਨਾਂ ਕੀਤੀ ਆ ਪੰਜਾਬ ਦੇ ਅੰਦਰ ਜਿਹੜੇ ਵਾਅਦੇ ਕੀਤੇ ਸੀ ਉਹ ਅਸੀਂ ਪੂਰੇ ਕੀਤੇ ਨੇ ਇਹੀ ਕਾਰਨ ਆ ਕਿ ਅੱਜ ਇਹ ਸਾਰੇ ਲੋਕ ਜਿਹੜੇ ਨੇਗੇ ਜੇ ਆਪਾਂ ਕਹ ਰਹੀਏ ਕਿ ਸਾਹਮਣੇ ਆਏ ਨੇ ਕਿ ਇਕੱਠੇ ਹੋਣ ਲੱਗੇ ਨੇ ਪਰ ਉਹ ਦੂਜੇ ਪਾਸੇ ਇਹ ਸਾਰੇ ਇਕੱਠੇ ਹੋ ਜਾਣ ਦੂਜੇ ਪਾਸੇ 3 ਕਰੋੜ ਪੰਜਾਬੀ ਵੀ ਇਕੱਠੇ ਰਹੇ। 3 ਕਰੋੜ ਪੰਜਾਬੀਆਂ ਨੂੰ ਇਤਿਹਾਸ ਭੁੱਲਿਆ ਨਹੀਂ। ਪੰਜਾਬ ਦੇ ਲੋਕ ਪੰਜਾਬ ਦੇ ਸੂਰਬੀਰ ਯੋਧੇ ਤਾਂ 20-20 ਸਾਲ 25-25 ਸਾਲ ਬਾਅਦ ਵੀ ਬਦਲਾ ਲੈਂਦੇ ਨੇ ਕਿ ਇਹ ਤਾਂ ਥੋੜਾ ਸਮਾਂ ਹੋਇਆ ਹੈਗਾ। ਸੋ ਲੋਕ ਭੁੱਲੇ ਨਹੀਂ ਜਿਨ੍ਹਾਂ ਮਰਜੀ ਸਟੇਟਮੈਂਟਾਂ ਜਿੰਦੀਆਂ ਮਰਜੀ ਜੜੀਆਂ ਕੈਪਟਨ ਸਾਹਿਬ ਸਟੇਟਮੈਂਟਾਂ ਦੇ ਦੇਣ ਸਿਮਰ ਜਿੰਨੀ ਮੰਗ ਦੇ ਦੇ ਤਕਵੀਰ ਸਿੰਘ ਬਾਦਲ ਦੇਲ ਵੇ ਜਾਂ ਧਾਕੜ ਸਾਹਿਬ ਦੇਣ ਇਹ ਸਾਰੀਆਂ ਸਟੇਟਮੈਂਟਾਂ ਸ਼ੋ ਕਰਦੀਆਂ ਨੇ ਜੀਆਂ ਕਿ ਸਾਰੇ ਉਹ ਲੋਕ ਨੇ ਜਿਨ੍ਹਾਂ ਦੇ ਰਾਜ ਦੇ ਸਮੇ ਸਾਡੇ ਗੁਰੂਆਂ ਦੀ ਬੇਅਦਬੀ ਹੋਈ ਜਿਨ੍ਹਾਂ ਦੇ ਰਾਜ ਦੇ ਸਮੇ ਕਿਸਾਨਾਂ ਦੀ ਕਿਸਾਨਾਂ ਦੇ ਉੱਤੇ लाठी चार्ज ਹੋਇਆ ਔਰ ਕਿਸਾਨਾਂ ਦੇ ਖਿਲਾਫ ਤਿੰਨ ਬਲੈਕ ਲਾ ਬਣੇ ਔਰ 700 ਤੋਂ ਉੱਪਰ ਕਿਸਾਨ ਜਿਹੜਾ ਪੰਜਾਬ 'ਚ ਸ਼ਹੀਦ ਹੋਇਆ ਦਿੱਲੀ ਦੇ ਬਾਰਡਰ ਤੇ ਸ਼ਹੀਦ ਹੋਇਆ ਇਹ ਵੀ ਰਿਕਾਰਡ ਆ ਇਹ ਤਾਂ ਥੋੜੇ ਸਮੇਂ ਦੀਆਂ ਗੱਲਾਂ ਜਿਹੜੀਆਂ ਮੈਂ ਕਰ ਰਿਹਾ ਮੇਰਾ ਕਹਿਣ ਦਾ ਭਾਵ ਆ ਕਿ ਸਾਰੇ ਲੋਕ ਇਕੱਠੇ ਹੋਣਾ ਚਾਹੁੰਦੇ ਲਗੇ ਇਕੱਠੇ ਹੋ ਕੇ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਕਿ ਮੈਂ ਇਹਨਾਂ ਦਾ ਇਤਿਹਾਸ ਦੱਸ ਰਿਹਾ ਕਿ ਪ੍ਰਾਤਨ ਇਤਿਹਾਸ ਵੀ ਹੈ ਇਹਨਾਂ ਦਾ ਕਿ ਪਹਿਲਾਂ ਕੇਸ ਬਣਾਉਂਦੇ ਸੀ ਫਿਰ ਗਵਾਹ ਮਕਰਾਉਂਦੇ ਸੀ ਫਿਰ ਕਲੀਨ ਚਿੱਟ ਦਿੰਦੇ ਸੀ ਔਰ ਪੰਜਾਬ ਜਾਣਦਾ ਕਿ ਕਿਵੇਂ ਪ੍ਰਕਾਸ਼ ਸਿੰਘ ਬਾਦਲ ਦੀ ਜੇਬ ਦੇ ਉੱਤੋਂ ਜੱਥੇਦਾਰ ਨਿਕਲਦੇ ਸੀ ਅੱਜ ਵੀ ਪੰਜਾਬ ਜਾਣਦਾ ਕਿ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੀ ਜੇਬ ਤੋਂ ਜੱਥੇਦਾਰ ਨਿਕਲਦੇ ਨੇਗੇ ਸੋ ਸਾਰੀਆਂ ਗੱਲਾਂ ਪੰਜਾਬ ਦੇ ਲੋਕਾਂ ਨੂੰ ਦੱਸਣ ਲਈ ਤੁਹਾਨੂੰ ਅਸੀਂ ਸੱਦਿਆ ਸੀਗਾ ਸੋ ਮੇਰਾ ਕਹਿਣ ਦਾ ਪਾਬਾ ਕਿ ਜਿੰਨਾ ਮਰਜ਼ੀ ਕੈਪਟਨ ਸਾਹਿਬ ਬਿਆਨ ਦੇ ਲੈਣ ਜਿੰਨਾ ਮਰਜ਼ੀ ਭਾਜਪੀ ਕਾਲੀ ਦੇ ਇਕੱਠਾ ਹੋ ਜੇ ਪਰ ਪੰਜਾਬ ਆਉਣ ਵਾਲੇ 20 25 ਸਾਲ ਜਿਹੜੀ ਆ ਇਹਨਾਂ ਦੀ ਦਾੜ ਨਹੀਂ ਗੜਨੀ ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਇਹਨਾਂ ਨੇ ਰੱਜ ਕੇ ਪੰਜਾਬ ਲੁੱਟਿਆ ਰੱਜ ਕੇ ਪੰਜਾਬ ਨੂੰ ਬਰਬਾਦ ਕੀਤਾ ਪੰਜਾਬ ਦਾ ਬ੍ਰੇਨ ਡレイン ਹੋਇਆ ਪੰਜਾਬ ਦਾ ਨੌਜਵਾਨ ਬਾਹਰ ਨੌਜਵਾਨ ਬਾਹਰਲੇ ਦੇਸ਼ਾਂ ਨੂੰ ਜਾਣ ਲੱਗਿਆ ਅੱਜ ਅਸੀਂ ਉਸ ਬ੍ਰੇਨ ਡレイン ਨੂੰ ਠੱਲ ਪਾਈ ਆ ਅੱਜ ਦੁਬਾਰਾ ਕੰਫੀਡੈਂਸ ਜਿਹੜਾ ਸਾਡੇ ਬੱਚੇ ਸਾਡੇ ਨੌਜਵਾਨਾਂ ਵਿਚ ਵਿਲਡ ਹੋਇਆ ਕਿ ਪੰਜਾਬ ਦੇ ਅੰਦਰ ਰਹਿ ਕੇ ਹੀ ਨੌਕਰੀਆਂ ਮਿਲ ਸਕਦੀਆਂ ਨੇਗੀਆਂ ਪੰਜਾਬ ਦੇ ਅੰਦਰ ਮਿਹਨਤ ਕਰਕੇ ਮੁਕਾਬਲੇ ਦਾ ਇਮਤਿਹਾਨ ਪਾਸ ਕਰਕੇ ਬਿਨਾਂ ਪੈਸੇ ਤੋਂ ਪੰਜਾਬ ਤੋਂ ਨੌਕਰੀਆਂ ਮਿਲ ਸਕਦੀਆਂ ਚ ਪੰਜਾਬ ਦੇ ਨੌਜਵਾਨਾਂ ਨੂੰ ਇਸ ਗਲਤੀ ਜਿਹੜਾ ਤਸੱਲੀ ਹੋਈ ਆ ਸੋ ਬਿਲਕੁਲ ਜੋ ਜਿਹੜੀ ਚੀਜ਼ ਅਸੀਂ ਸਪਸ਼ਟ ਕਰਨਾ ਚਾਹੁੰਦਾ ਮੈਂ ਕਿ ਜੇ ਇਹਨਾਂ ਦੇ ਰਿਸ਼ਤੇ ਨੇਗੇ ਉਹ ਲੋਕਾਂ ਦੇ ਸਾਹਮਣੇ ਆਏ ਨੇ ਕਿ ਕਿਸ ਤਰ੍ਹਾਂ ਸਾਰੇ ਇਕੱਠੇ ਨੇਗੇ ਹੁਣ ਦੁਬਾਰਾ ਇਕੱਠਾ ਹੋਣਾ ਚਾਹੁੰਦੇ ਨੇਗੇ ਪਰ ਨਾ ਪੰਜਾਬ ਦੇ ਲੋਕਾਂ ਨੇ ਬੇਅਦਬੀ ਵਾਲਿਆਂ ਨੂੰ ਬਖਸ਼ਣਾਗਾ ਨਾ ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਨੇ ਪੰਜਾਬ ਦੇ ਕਿਸਾਨਾਂ ਦੇ ਲਾਸ਼ਾਂ ਤੇ ਰਾਜਨੀਤੀ ਕੀਤੀ ਹਨ ਉਹਨਾਂ ਨੂੰ ਮਤਲਬ ਬਖਸ਼ਣਾਗਾ ਨਾ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਚਿੱਟਾ ਲਿਆਂਦਾ ਨਸ਼ਾ ਲਿਆਂਦਾ ਨਾ ਉਹਨਾਂ ਨੂੰ ਬਖਸ਼ਣਾਗਾ ਨਾ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਮਾਫੀਆ ਰਾਜ ਪੈਦਾ ਕੀਤਾ ਨਾ ਉਹਨਾਂ ਨੂੰ ਬਖਸ਼ਣਾਗਾ ਸੋ ਪੰਜਾਬ ਦੇ ਲੋਕ ਜਿਹੜੇ ਨੇ ਕਿ ਹਰ ਗੱਲ ਤੋਂ ਜਾਣੂ ਨੇਗੇ ਹਰ ਗੱਲ ਪਤਾ ਕੀ ਕਿ ਪ੍ਰਕਾਸ਼ ਸਿੰਘ ਬਾਦਲ